ਇੰਸਪੈਕਟਰ ਹਰਪਾਲ ਸਿੰਘ ਨੇ ਬਤੌਰ ਐਸਐਚਓ ਥਾਣਾ ਤਾਰੀਵਾਲ ਦਾ ਚਾਰ ਸੰਭਾਲਿਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਦੌਰਾਨ ਇੰਸਪੈਕਟਰ ਸੁਖਾਲ ਸਿੰਘ ਨੇ ਕਿਹਾ ਕਿ ਯੁੱਧ ਨਸ਼ਾ ਵਿਰੋਧ ਮਹੀਨਾ ਦੇ ਤਹਿਤ ਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਲਗਾਤਾਰ ਨਸ਼ਾ ਤਸਕਰਾ ਦੇ ਖਿਲਾਫ ਕਾਰਵਾਈ ਜਾਰੀ ਰਹੇਗੀ ਸ਼ਹਿਰ ਤਾਰੀਵਾਲ ਦੀ ਟ੍ਰੈਫਿਕ ਦੀ ਸਮੱਸਿਆ ਤੇ ਸਬੰਧ ਵਿੱਚ ਵੀ ਉਹਨਾਂ ਨੇ ਵਿਸਾਧ ਨਾਲ ਚਰਚਾ ਕੀਤੀ ਕਾਕਾ ਵਾਸੀਆਂ ਨੂੰ ਮੇਰੀ ਇੱਕੋ ਹੀ ਅਪੀਲ ਇੱਕ ਤੇ ਮੇਨ ਸ਼ਹਿਰ ਦੇ ਵਿੱਚ ਜਿਹੜੀ ਆ ਰੇੜੀਆਂ ਕਰਕੇ ਟ੍ਰੈਫਿਕ ਦੀ ਸਮੱਸਿਆ ਉਹਦੇ ਵਿੱਚ ਸ਼ਹਿਰ ਵਾਲੇ ਵੀ ਸਾਡਾ ਸਾਥ ਦੇਣ ਕੁਝ ਕਮੇਟੀਕਰ ਵਾਲਿਆਂ ਦਾ ਨਗਰ ਕਾਉਂਸਲ ਵਾਲਿਆਂ ਦਾ ਵੀ ਅਸੀਂ ਸਾਥ ਲਵਾਂਗੇ ਤਾਂ ਕਿ ਜਿਹੜੀ ਟ੍ਰੈਫਿਕ ਜਿਹੜੀ ਇਹਨੂੰ ਸਚਾਰੂ ਢੰਗ ਨਾਲ ਚਲਾਇਆ ਜਾਵੇ ਤੇ ਸੈਕੰਡਲੀ ਸਾਡੀ ਇਹ ਕੋਸ਼ਿਸ਼ ਹੋਏਗੀ ਵੀ ਜਿੱਥੇ ਖਾਸ ਕਰਕੇ ਗਰਲ ਸਕੂਲ ਨੇ ਉੱਥੇ ਜਿਹੜੇ ਆਵਾਰਾ ਮੋਟਰਸਾਈਕਲਾਂ ਦੇ ਉੱਤੇ ਮਜਨੂ ਜਿਹੜੇ ਆਉਂਦੇ ਨੇ ਉਹਨਾਂ ਨੂੰ ਫਿਲਹਾਲ ਤੇ ਮੇਰੀ ਇਹ ਰਿਕਵੈਸਟ ਹੈ ਕਿ ਉਹ ਆਪ ਹੀ ਇਹ ਕੰਮ ਬੰਦ ਕਰ ਦੇਣ ਤੇ ਜੇਕਰ ਫਿਰ ਵੀ ਉਹਨਾਂ ਨੇ ਇਹ ਕੰਮ ਨਾ ਬੰਦ ਕੀਤਾ ਤੇ ਤੁਹਾਡਾ ਸਹਿਯੋਗ ਲੈ ਕੇ ਤੇ ਜੋ ਵੀ ਸਾਡੇ ਵੱਲੋਂ ਕਾਨੂੰਨੀ ਤੌਰ ਦੇ ਉੱਤੇ ਸਖਤੀ ਕਰਨ ਦੀ ਲੋੜ ਪਵੇਗੀ ਉਹ ਕੀਤੀ ਜਾਏਗੀ। ਬਾਕੀ ਸ਼ਹਿਰ ਵਾਸੀਆਂ ਨੂੰ ਇਹ ਮੇਰੇ ਵੱਲੋਂ ਅਪੀਲ ਆ ਵੀ ਹਮੇ ਬਿਨਾਂ ਵਜ੍ਹਾ ਤੋਂ ਕਿਸੇ ਮਤਲਬ ਸ਼ੱਕ ਦੇ ਵਿੱਚ ਆ ਕੇ ਕੋਈ ਅਫਾਅ ਨੂੰ ਵਧਾਉਣ ਦੀ بجائے ਤੁਹਾਡੇ ਨਾਲ ਗੱਲ ਕਰਨ ਜੇ ਤੁਹਾਡੇ ਨਾਲ ਨਹੀਂ ਕਰਨੀ ਤੇ ਸਾਡੇ ਨਾਲ ਗੱਲ ਕਰਨ ਕਿਉਂਕਿ ਫਾਰਮ ਪਲਾਉਣ ਵਾਲੇ ਜਿਹੜੇ ਨੇ ਉਹ ਵੀ ਸਮਾਜ ਦੇ ਵਿੱਚ ਤੱਤ ਜਿਹੜੇ ਉਹ ਨਿਊਜ਼ ਨੇ ਪਰ ਇਹਨੂੰ ਜਿਹੜਾ ਰੈਗੂਲਰ ਲਗਾਤਾਰ ਜਾਰੀ ਰੱਖਿਆ ਜਾਏਗਾ ਤਾਂ ਕਿ ਕੋਈ ਇਹ ਨਾ ਸੋਚੇ ਵੀ ਇਹ ਇੱਕ ਹਫਤੇ ਦਾ ਮਿਸ਼ਨ ਸੀ ਜਾਂ ਦੋ ਦਿਨ ਦਾ ਮਿਸ਼ਨ ਸੀ ਇਹਨੂੰ ਬਿਲਕੁਲ ਪ੍ਰੋਪਰ ਰੈਗੂਲਰ ਡੇਲੀ ਇਹਦੇ ਉੱਤੇ ਜਿਹੜੀ ਉਹ ਕਾਰਵਾਈ ਹੋਏਗੀ ਤੁਹਾਡੇ ਵੱਲੋਂ ਤੇ ਪਬਲਿਕ ਵੱਲੋਂ ਮਾਹੀਏ ਸੁਜੋਗ ਮੰਗਨੇ ਵੀ ਜੇਕਰ ਕਿਸੇ ਮਹੱਲੇ ਦੇ ਵਿੱਚ ਜਾਂ ਕਿਸੇ ਪਿੰਡ ਦੇ ਵਿੱਚ ਕੋਈ ਜਹਾ ਅੰਸਰ ਜਿਹੜਾ ਉਹ ਦੁਬਾਰਾ ਜਿਹੜਾ ਉਹ ਨਸ਼ੇ ਦੀ ਸ਼ੁਰੂਆਤ ਕਰਦਾ ਤਾਂ ਸਾਡੇ ਧਿਆਨ ਦੇ ਵਿੱਚ ਲਿਆਂਦਾ ਜਾਵੇ ਬਾਕੀ ਸਾਡੀ ਆਪਣੀ ਨਜ਼ਰ ਤੇ ਜਿਹੜੀ ਪੂਰੀ ਹੈ ਨਸ਼ੇ ਵਾਲੇ ਬੰਦੇ ਨੂੰ ਕਿਸੇ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਏਗਾ ਇਹਦੇ ਵੱਲੋਂ ਸਾਡੇ ਤੋਂ ਸਭ ਤੋਂ ਵੱਡਾ ਪਰਲਾ ਤੇ ਇਹ ਕੀਤਾ ਜਾਏਗਾ ਕਿ ਜਿਹੜੇ ਜਿਹੜੇ ਸਕੂਲ ਹੈਗੇ ਨੇ ਸਭ ਤੋਂ ਪਹਿਲਾਂ ਤੇ ਸਕੂਲ ਦੇ ਵਿੱਚ ਜਾ ਕੇ ਡੇ ਬਾਈ ਡੇ ਅਸੀਂ ਜਿਹੜਾ ਉਹ ਸੈਮੀਨਾਰ ਕਰਾਂਗੇ ਕਿਉਂਕਿ ਬੱਚੇ ਵੀ ਤਾਂ ਸਾਡੇ ਹੀ ਨੇ ਤੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਟ੍ਰੈਫਿਕ ਨਿਯਮ ਕੀ ਕਹਿੰਦੇ ਨੇ ਜਾਂ ਤੁਹਾਡੀ ਏਜ ਕਿੰਨੀ ਆ ਤੁਹਾਨੂੰ ਇਹ ਚੀਜ਼ ਚਲਾਉਣੀ ਅਲਾਉਡ ਆ ਜਾਂ ਨਹੀਂ ਉਹਨਾਂ ਨੂੰ ਪਿਆਰ ਨਾਲ ਸਮਝਾਵਾਂਗੇ ਔਰ ਸਕੂਲ ਵਾਲਿਆਂ ਦਾ ਵੀ ਸਹਿਯੋਗ ਲਵਾਂਗੇ ਕਿ ਸਾਡੇ ਵੱਤ ਵਤ ਲੈਕਚਰ ਜਿਹੜੇ ਆਪਣੇ ਆਪਣੇ ਸਕੂਲ ਦੇ ਵਿੱਚ ਕਰਵਾਉਣ ਤੇ ਫਿਰ ਵੀ ਜੇਕਰ ਕੁਝ ਹੁੰਦੇ ਨੇ ਜਿਹੜੇ ਬਿਨਾਂ ਲੈਕਚਰ ਤੋਂ ਜਾਂ ਸਕੂਲ ਦੇ ਜਾਂ ਪੇਰੈਂਟਸ ਨੂੰ ਵੀ ਕਈ ਵਾਰੀ ਬਲੈਕਮੇਲ ਕਰਕੇ ਬਾਜ਼ਾਰ ਦੇ ਵਿੱਚ ਆ ਕੇ ਹੁੱਲੜਬਾਜੀ ਕਰਦੇ ਨੇ ਉਹਨਾਂ ਨੂੰ ਫਿਰ ਜੋ ਸਾਡੇ ਵੱਲੋਂ ਸਖਤੀ ਹੈ ਉਹਦੇ ਨਾਲ ਫਿਰ ਇਹਨਾਂ ਨੂੰ ਢੱਲ ਪਾਈ ਗਈ ਹੈ ਹਾਂ ਬਿਲਕੁਲ ਕੀਤਾ ਜਾਏਗਾ ਜੀ ਸਭ ਤੋਂ ਪਹਿਲਾਂ ਤੇ ਡਿਪਾਰਟਮੈਂਟ ਟਰਾਂਸਪੋਰਟ ਨੂੰ ਲਿਖਿਆ ਜਾਏਗਾ ਇਹਨਾਂ ਦੇ ਖਿਲਾਫ ਕਿ ਇਹਨਾਂ ਦੇ ਟਾਈਮ ਟੇਬਲ ਦੇ ਵਿੱਚ ਕੋਈ ਤਬਦੀਲੀ ਕੀਤੀ ਜਾਵੇ ਕਿਉਂਕਿ ਟਾਈਮ ਟੇਬਲ ਘਟੌਣ ਕਰਕੇ ਇਹਨਾਂ ਨੂੰ ਆਪਣੀਆਂ ਸਵਾਰੀਆਂ ਚੁੱਕਣ ਦੀ ਜਿਹੜੀ ਆ ਉਹ ਹੋੜ ਲੱਗੀ ਹੁੰਦੀ ਹੈ ਉਹਦੇ ਨਾਲ ਟ੍ਰੈਫਿਕ ਨਿਯਮਾਂ ਦੀ ਜਿਹੜੀ ਹੈ ਬਿਲਕੁਲ ਪਰਵਾਹ ਨਹੀਂ ਕਰਦੇ ਤੇ محکمہ ਨੂੰ ਵੀ ਕਵਾਂਗੇ ਵੀ ਇਹਨਾਂ ਤੇ ਸਖਤੀ ਕੀਤੀ ਜਾਏ ਜੇਕਰ ਉਹ محکمہ ਵੱਲੋਂ ਸਖਤੀ ਕਰਨ ਦੇ باوجود ਵੀ ਇਹ ਗਲਤੀ ਕਰਦੇ ਨੇ ਤੇ ਫਿਰ ਸਾਡੇ ਕੋਲ ਵੀ ਟ੍ਰੈਫਿਕ ਨਿਯਮਾਂ ਦੀਆਂ ਜਿਹੜੀਆਂ ਨੇ ਉਹ ਪਾਵਰਾਂ ਹੈਗੀਆਂ ਨੇ ਤੇ ਜਿਹਦੀ 로ਡ ਪਈ ਉਹਦੇ ਚਲਾਨ ਕੀਤੇ ਜਾਣਗੇ ਜੇ 로ਡ ਪਈ ਤੇ ਗੱਡੀ ਵੀ ਬਾਂਡ ਕੀਤੀ ਜਾਏ ਸਹਿਯੋਗ ਦਿਓ ਚਾਹੇ ਉਹ ਨਸ਼ਾ ਅਮਰੋਧ ਹੋਵੇ ਚਾਹੇ ਕੋਈ ਸਮਾਜ ਦੇ ਵਿੱਚ ਗਲਤ ਕੋਈ ਅਫਵਾਹ ਹੋਵੇ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਜਿੱਥੇ ਅਸੀਂ ਅਹ ਥੋੜਾ ਕੰਮ ਕਰਨਾ ਉਸੇ ਮਰ ਗਿਆ ਲਈ ਅੰਡਰ 1% ਕੰਮ ਕਰ ਸਕਦੇ ਆ ਉਸ ਸਹਯੋਗ ਤੋਂ ਬਗੈਰ ਤੇ ਕੋਈ ਵੀ ਕੰਮ ਜੜਾ ਹੋ ਚੱਲ ਨਹੀਂ ਸਕਦਾ ਤੇ ਪਬਲਿਕ ਅਗੇ ਇਹੋ ਅਪੀਲ ਆ ਵੀ ਸੱਚੀ ਤੇ ਠੋਸ ਇਤਲਾ ਸਾਨੂੰ ਦਿਓ ਤਾਂ ਕਿ ਅਸੀਂ ਉੱਤੇ ਕਾਰਵਾਈ ਕਰੀਏ ਤੇ ਕਿਸੇ ਨਾ ਨਜਾਇਜ਼ ਨਾ ਹੋਵੇ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز